ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਅਬੋਹਰ ਦੇ ਮਲੋਟ ਹਨੂਮਾਨਗੜ੍ਹ ਰੋਡ ਤੇ ਭਿਆਨਕ ਹਾਦਸਾ ਵਾਪਰਿਆ, ਜਿੱਥੇ ਇੱਕ ਟਰੱਕ ਚਾਲਕ ਨੇ ਸਾਈਕਲ ਰੇਹੜੀ ਤੇ ਜਾ ਰਹੇ ਬਜ਼ੁਰਗ ਜੋੜੇ ਨੂੰ ਦਰੜ ਦਿੱਤਾ। ਹਾਦਸੇ ਵਿੱਚ ਦੋਹਾਂ ਦੀ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਜੋੜਾ ਇੱਕ ਕੋਠੀ ਦੇ ਵਿੱਚ ਚੌਂਕੀਦਾਰੀ ਕਰਕੇ ਵਾਪਸ ਆ ਰਹੇ ਸਨ, ਜਿਸ ਦੌਰਾਨ ਇਹ ਹਾਦਸਾ ਹੋਇਆ ਹੈ ਤੇ ਹਾਦਸੇ ਤੋਂ ਬਾਅਦ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਉਹ ਉੱਥੇ ਲੱਗੇ ਹੋਏ ਸੀ ਤੇ ਚੌਂਕ ਤੇ ਕੋਠੀ ਹੈਗੀ ਸੀ ਤੇ ਉੱਥੇ ਚੌਕੀਦਾਰੀ ਕਰਦੇ ਸੀਗੇ ਜੀ, ਤੇ ਉੱਥੋਂ ਵਾਪਸੀ ਆ ਰਹੇ ਸੀ ਸੁਬਹ, ਰਾਤ ਨੂੰ ਨਾਈਟ ਕਰਦੇ ਉੱਥੇ ਡਿਊਟੀ ਕਰਦੇ ਜੀ, ਤੇ ਉੱਥੋਂ ਸੁਬਹ ਵਾਪਸੀ ਆ ਰਹੇ ਸੀ ਤੇ ਰਾਹ 'ਚ ਆਹ ਸੁਭਾਸ਼ ਨਗਰ ਸੈਲੀਬ੍ਰੇਸ਼ਨ ਪੈਲੇਸ ਕੋਲ ਉਹਨਾਂ ਦਾ ਹਾਦਸਾ ਹੋਇਆ ਜੀ।
ਕਿੰਦੇ ਨਾਲ ਹਾਦਸਾ ਹੋਇਆ ਜੀ?
ਟਰੱਕ ਨਾਲ ਜੀ। ਤਾਂ ਬਸ ਆ ਰਹੇ ਸੀ ਰਾਹ 'ਚ ਤੇ ਪਿੱਛੋਂ ਆ ਕੇ ਮਾਰੀ ਉਹਨਾਂ ਨੇ ਟਰੱਕ। ਲੈ ਕੇ ਜੀ ਅਬੋਹਰ ਦਾਖਲ ਕਰਾਇਆ ਉਹਨਾਂ ਨੇ, ਬਠਿੰਡੇ ਰੈਫਰ, ਉੱਥੇ ਗੰਗਾਨਗਰ ਰੈਫਰ ਕਰਤਾ ਜੀ, ਉੱਥੋਂ ਉਹਨਾਂ ਨੇ ਬਠਿੰਡੇ ਰੈਫਰ ਕਰਤਾ।
ਬਠਿੰਡੇ ਫਿਰ ਡੈਥ ਉਹਨਾਂ ਦੀ ਬਠਿੰਡੇ ਹੋਈ ਹੈ?
ਹਾਂ, ਬਠਿੰਡੇ, ਹਾਂਜੀ, ਬਠਿੰਡੇ ਆ ਕੇ ਹੋਈ ਹੈ ਜੀ।
ਸਾਡੇ ਕੋਲ ਅੱਜ ਸਵੇਰ ਤਕਰੀਬਨ 6:15 ਵਜੇ ਇੱਕ ਦੋ ਮੀਆਂ ਬੀਬੀ ਆਏ ਸੀਗੇ, ਜੋ ਕਿ ਢਾਣੀ ਸ਼ੇਸ਼ਰਨਾਥ ਦੇ ਰਹਿਣ ਵਾਲੇ ਸੀਗੇ, ਰਾਮਬਰਨ ਅਤੇ ਉਹਨਾਂ ਦੀ ਪਤਨੀ ਸੀ ਮੂਰਤੀ ਦੇਵੀ। ਇਹਨਾਂ ਦੀ ਅੱਜ ਸਵੇਰ ਇਹ ਕੰਮ ਤੇ ਜਾ ਰਹੇ ਸੀ ਔਰ ਇਹਨਾਂ ਦੀ ਸੈਲੀਬ੍ਰੇਸ਼ਨ ਪੈਲਸ ਦੇ ਕੋਲ ਇਹਨਾਂ ਦਾ ਸੜਕ ਹਾਦਸੇ ਇਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਔਰ ਜਿਨ੍ਹਾਂ ਨੂੰ ਅਸੀਂ ਸਵੇਰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਸੀਗਾ ਜੀ। ਔਰ ਹੁਣ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਡੈਥ ਹੋ ਚੁੱਕੀ ਹੈ, ਜੋ ਕਿ ਬੜਾ ਹੀ ਮੰਦਭਾਗਾ ਜੀ।
ਕੀ ਸੱਟਾਂ ਕੀ ਸੀ ਜਦੋਂ ਉਹਨਾਂ ਦਾ ਜੀ?
ਇਹਨਾਂ ਦੋਨਾਂ ਦੇ ਸਿਰ ਤੇ ਗੰਭੀਰ ਚੋਟਾਂ ਸੀਗੀਆਂ ਜੀ ਜਦੋਂ ਸਵੇਰ ਸਾਡੇ ਕੋਲ ਆਏ, ਜਿਹਦੇ ਕਰਕੇ ਦੋਨਾਂ।
ਇਹਨਾਂ ਨੂੰ ਲੈ ਕੇ ਕੌਣ ਆਇਆ ਸੀ ਜੀ?
ਇਹਨਾਂ ਨੂੰ ਲੈ ਕੇ 108 ਜੋ ਕਿ ਸਰਕਾਰ ਵੱਲੋਂ ਚਲਾਈ ਗਈ ਐਂਬੂਲੈਂਸ ਆ, ਉਹ ਲੈ ਕੇ ਆਈ ਸੀਗੀ ਜੀ।
ਸਾਨੂੰ ਸਿਵਲ ਹਸਪਤਾਲ ਅਬੋਹਰ ਤੋਂ ਇੰਟੀਮੇਸ਼ਨ ਆਈ ਸੀ ਵੀ ਇੱਕ ਰਾਮ ਵਰਨ ਸਨ of ਹੁਰੀ ਰਾਮ ਅਤੇ ਉਸ ਦੀ ਪਤਨੀ ਮੂਰਤੀ ਦੇਵੀ ਦੋਨੋਂ ਢਾਣੀ ਵਿਸ਼ੇਸ਼ਨਾਥ ਦੇ ਰਹਿਣ ਵਾਲੇ ਆ। ਇਹ ਬਾਈਪਾਸ 'ਤੇ ਉੱਥੋਂ ਜਾ ਰਿਹਾ ਸੀ, ਸੈਲੀਬ੍ਰੇਸ਼ਨ ਦੇ ਕੋਲ ਮਗਰੋਂ ਕਿਸੇ ਵਹੀਕਲ ਨੇ ਉਹਨਾਂ ਨੂੰ ਟੱਕਰ ਮਾਰੀ। ਉਹ ਆਪਦੇ ਰਿਕਸ਼ੇ 'ਤੇ ਜਾ ਰਿਹਾ ਸੀ, ਬੰਦਾ ਰਿਕਸ਼ਾ ਚਲਾ ਰਿਹਾ ਸੀ ਅਤੇ ਉਹਦੀ ਜਿਹੜੀ ਹੈ ਮਿਸਿਜ ਹੈ ਉਹ ਮਗਰ ਉਹਦੇ ਰੇਹੜੀ ਦੇ ਵਿੱਚ ਬੈਠੀ ਸੀ। ਨਾਮਲੂਮ ਵਹੀਕਲ ਨੇ ਮਗਰੋਂ ਟੱਕਰ ਮਾਰ ਕੇ ਐਕਸੀਡੈਂਟ ਕਰਤਾ ਅਤੇ ਉਹਨਾਂ ਦੇ ਇਲਾਜ ਦੌਰਾਨ ਉੱਥੇ ਏਮਜ਼ ਹਸਪਤਾਲ ਬਠਿੰਡੇ ਉਹਨਾਂ ਦੀ ਮੌਤ ਹੋ ਗਈ ਹੈ ਦੋਵਾਂ ਜਣਿਆਂ ਦੀ। ਅਤੇ ਉਹਨਾਂ ਦੇ ਅਸੀਂ ਜਿਹੜਾ ਡੈੱਡ ਬੋਡੀ ਲੈਣ ਵਾਸਤੇ ਕਰਮਚਾਰੀ ਭੇਜੇ ਆ, ਉਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਜਿਹੜੀ ਲੋੜੀਂਦੀ ਕਾਰਵਾਈ ਕਰਾਂਗੇ ਅਸੀਂ।